ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਹੁਣ ਭਗੌੜਾ ਹੋ ਰਿਹਾ ਆ। ਇਸ ਦੇ ਕੀ ਤੁਸੀਂ ਜਿਹੜੇ ਉਹ ਕਾਰਨ ਦੇਖਦੇ ਆ, ਜਿਹੜੀ ਜਿਸ ਦਿਨ ਇਹਨਾਂ ਨੂੰ ਸਜ਼ਾ ਲਾਈ ਗਈ ਸੀ, ਜੋ ਆਪਾਂ ਉੱਥੇ ਦੇਖਿਆ, ਅੱਜ ਉਸ ਤੋਂ ਕੁਝ ਮਹੀਨਿਆਂ ਬਾਅਦ ਆਪਾਂ ਦੇਖ ਰਹੇ ਹਾਂ ਤੇ ਸਥਿਤੀ ਕਾਫੀ ਬਦਲੀ ਬਦਲੀ ਜੀ ਨਜ਼ਰ ਆ ਰਹੀ।
ਹਾਂਜੀ ਹਾਂਜੀ ਵੈਸੇ ਜੇ ਕਹਿਣਾ ਜਾਵਾ ਹੋਵੇ ਕੋਈ ਅਚੰਭਾ ਨਹੀਂ ਹੈ, ਅਕਾਲੀ ਦਲ ਹਮੇਸ਼ਾ ਹੀ ਬਾਗੀ ਰਿਹਾ ਅਕਾਲ ਤਖਤ ਸਾਹਿਬ ਤੋਂ ਔਰ ਉਹਨਾਂ ਸਾਰੀਆਂ ਸੰਸਥਾਵਾਂ ਤੋਂ ਜਿਹੜੀਆਂ ਅਕਾਲੀ ਦਲ ਨੂੰ ਕਿਸੇ ਜਿਹੜੇ ਕਹਿੰਦੇ ਨੇ ਵੀ ਐਥਿਕ ਐਥਿਕ ਬਾਉਂਡਰੀਜ਼ ਵਿੱਚ ਲੈ ਕੇ ਆਉਂਦੀਆਂ ਸੀ, ਜਿਹੜੀਆਂ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਨ ਲਈ ਕਹਿੰਦੀਆਂ ਰਹੀਆਂ। ਸੋ ਘੱਟੋ ਘੱਟ ਤੀਹ ਪੈਂਤੀ ਸਾਲਾਂ ਤੋਂ ਉੱਨੀ ਸੌ ਸਤਾਨਵੇਂ ਵਾਲੀ ਆਪਣੀ ਜਿੱਤ ਤੋਂ ਬਾਅਦ ਅਕਾਲੀ ਦਲ ਆ ਜਿਹੜਾ ਬਾਗੀ ਹੋਇਆ ਫਿਰਦਾ, ਸੋ ਲਗਾਤਾਰ ਹੀ ਬਾਗੀ ਰਿਹਾ। ਉਹ ਪਹਿਲਿਆਂ ਸਾਲਾਂ 'ਚ ਇਹ ਸੀ ਵੀ ਸਰਕਾਰ ਅਕਾਲੀ ਦਲ ਦੀ ਹੁੰਦੀ ਸੀ, ਇਸ ਲਈ ਉਹ ਡਰਾ ਧਮਕਾ ਲੈਂਦੇ ਸੀ। ਹੁਣ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਹੋਰ ਕੁਝ ਕਰਿਆ ਹੋਵੇ ਜਾਂ ਨਾ ਕਰਿਆ ਹੋਵੇ, ਪਰ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦਾ ਆਪਾਂ ਨੂੰ ਸਿੱਖਾਂ ਨੂੰ ਇਹ ਫਾਇਦਾ ਹੋਇਆ ਵੀ ਉਹਨੇ ਅਕਾਲੀ ਦਲ ਦਾ ਇਹ ਨੰਗ ਜ਼ਾਹਰ ਕਰ ਦਿੱਤਾ। ਜੇ ਉਹ ਸਰਕਾਰ ਵਿੱਚ ਹੁੰਦੇ ਤਾਂ ਆਹ ਕੁਝ ਜਿਹੜਾ ਦੋ ਦਸੰਬਰ ਨੂੰ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਇਹ ਨਹੀਂ ਸੀ ਹੋਣਾ, ਉਹਨਾਂ ਨੇ ਪਹਿਲਾਂ ਹੀ ਜਥੇਦਾਰ ਡਰਾ ਲੈਣੇ ਸੀ।
ਹੂੰ, ਹੂੰ। ਹੂੰ, ਹੂੰ, ਹੂੰ।
ਸੋ ਅਕਾਲੀ ਦਲ ਹਮੇਸ਼ਾ ਹੀ ਡਰ ਦੀ ਰਾਜਨੀਤੀ, ਦਹਿਸ਼ਤ ਦੀ ਰਾਜਨੀਤੀ ਕਰਦਾ ਰਿਹਾ। ਉਹ ਧਰਮ ਦੇ ਕੁੰਡੇ ਅਧੀਨ ਰਾਜਨੀਤੀ ਕਰਨਾ ਹੀ ਨਹੀਂ ਚਾਹੁੰਦਾ। ਪ੍ਰਕਾਸ਼ ਸਿੰਘ ਬਾਦਲ ਇਸ ਦਾ ਸਭ ਤੋਂ ਮਾਸਟਰਮਾਈਂਡ ਸੀ। ਉਹ ਕਦੇ ਵੀ ਨੈਤਿਕ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਨ ਦਾ ਹਮਾਇਤੀ ਨਹੀਂ ਰਿਹਾ।
ਹੂੰ।
ਉਹ ਸੀਗਾ ਵੀ ਲੁੱਟ ਮਾਰ ਕਰੋ ਜਾਂ ਜਿਹੜੀ ਇੱਕ ਕਹਿ ਸਕਦੇ ਆ ਵੀ ਆਪਾਂ ਸੰਵੇਦਨਤਾ ਤੋਂ ਵਿਹੂਣੀ ਆ, ਜਿਹੜੀ ਜਿਹੜੀ ਸੈਂਸਿਟੀਵਿਟੀ ਤੋਂ ਵਿਹੂਣੀ ਰਾਜਨੀਤੀ, ਵੀ ਬਿਲਕੁਲ ਰੁੱਖੀ ਸੁੱਕੇ ਹੋਏ ਦਰਖਤ ਵਰਗੀ ਜਿਹੜੀ ਰਾਜਨੀਤੀ ਆ, ਉਹ ਜਿਹੜੀ ਇਮੋਸ਼ਨਲੈਸ ਰਾਜਨੀਤੀ ਆ ਜਿਹੜੀ, ਉਹ ਭਾਰਤ ਵਿੱਚ ਵੀ ਜਿਹੜਾ ਭਾਰਤੀ ਮਾਡਲ ਆ ਰਾਜਨੀਤੀ ਦਾ ਉਹੀ ਹੈਗਾ। ਸੋ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਪਿਛਲੇ ਵੀਹ ਪੱਚੀ ਤੀਹ ਸਾਲਾਂ ਦੇ ਰਾਜ ਦੌਰਾਨ ਜਥੇਦਾਰ ਸਾਹਿਬਾਨ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਡਰਾ ਕੇ ਰੱਖਿਆ ਸੀ। ਹੁਣ ਹੈਗਾ ਵੀ ਉਹਨਾਂ ਕੋਲ ਸੱਤਾ ਨਹੀਂ ਰਹੀ, ਦਸ ਸਾਲਾਂ ਤੋਂ ਢਾਂਚਾ ਕਮਜ਼ੋਰ ਹੋਇਆ, ਇਸ ਕਰਕੇ ਆ ਜਿਹੜੇ ਉਹ ਸਾਰਾ ਕੁਝ ਸਾਹਮਣੇ ਆ ਰਿਹਾ ਹੈਗਾ। ਸੋ ਲਗਾਤਾਰ ਇਹ ਪਹਿਲੇ ਦਿਨ ਤੋਂ ਹੀ ਉੱਨੀ ਸੌ ਸਤਾਨਵੇਂ ਤੋਂ ਬਾਅਦ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਰਹੇ ਆ। ਹੁਣ ਵੀ ਤੁਸੀਂ ਦੇਖੋ ਦੋ ਦਸੰਬਰ ਨੂੰ ਸਾਰਾ ਕੁਝ ਮੰਨਿਆ ਵੀ ਹਾਂ ਅਸੀਂ ਵੱਡੇ ਗੁਨਾਹ ਕਰੇ ਆ, ਤੋ ਜਿਉਂ ਹੀ ਸਜ਼ਾ ਪੂਰੀ ਹੋਈ, ਸਰਟੀਫਿਕੇਟ ਮਿਲਿਆ ਵੀ ਸਜ਼ਾ ਪੂਰੀ ਹੋ ਗਈ, ਤਾਂ ਇੱਕਦਮ ਕਹਿਣਾ ਸ਼ੁਰੂ ਕਰਤਾ ਜੀ ਮੈਂ ਤਾਂ ਆਪਣੇ ਗਲ ਉਦਾਂ ਹੀ ਝੋਲੀ ਪਵਾ ਲਈ ਸੀ, ਮੈਂ ਕਰਿਆ ਕੁਛ ਨਹੀਂ।
ਹੂੰ।
ਜਾਣੀ ਉਹ ਨੈਤਿਕ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਚੈਲੰਜ ਕਰ ਰਿਹਾ ਸੁਖਬੀਰ ਸਿੰਘ ਬਾਦਲ। ਹੁਣ ਜਿਹੜਾ ਦੂਸਰਾ ਮਸਲਾ ਸੀਗਾ ਵੀ ਸੱਤ ਮੈਂਬਰੀ ਕਮੇਟੀ ਰਾਹੀਂ ਜਿਹੜੀ ਵਿਧਾਨ ਦੀ ਚੋਣ ਹੋਣੀ ਸੀ, ਸਾਰੇ ਮੈਂਬਰਸ਼ਿਪ ਦੀ ਚੋਣ ਹੋਣੀ ਸੀ, ਉਹਨੂੰ ਦਰਕਨਾਰ ਕਰਕੇ ਜਿਸ ਤਰ੍ਹਾਂ ਆਪਣੀਆਂ ਤਕਨੀਕੀ ਜਿਹੜੇ ਝੂਠ ਬੋਲ ਰਿਹਾ ਅਕਾਲੀ ਦਲ ਦੀ ਲੀਡਰਸ਼ਿਪ, ਖਾਸ ਕਰਕੇ ਦਲਜੀਤ ਸਿੰਘ ਚੀਮਾ ਜਿਹਨੂੰ ਅੱਗੇ ਕਰਿਆ ਹੋਇਆ ਉਹਨਾਂ ਨੇ, ਉਹ ਹੈਗਾ ਜਿਹੜਾ ਸਾਰਾ ਅਕਾਲ ਤਖਤ ਸਾਹਿਬ ਦੇ ਹੁਕਮਾਂ, ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜਿਹੜੀ ਉਹ ਸੰਸਥਾ ਹੈਗੀ ਆ, ਉਹਦੇ ਹੁਕਮਾਂ ਨੂੰ ਉਹ ਦਰਕਰਾਰ ਕਰਕੇ ਤਲਾਂ, ਇਹ ਇਹ ਸਿਰਫ ਪਾਵਰ ਹੰਗਰੀ ਲੋਕ ਨੇ, ਸੋ ਇਹ ਸੱਤਾ ਦੇ ਭੁੱਖੇ ਲੋਕ ਨੇ।
ਜੀ।
ਇਹਨਾਂ ਦਾ ਧਰਮ ਨਾਲ, ਧਰਮ ਦੀਆਂ ਕਦਰਾਂ ਕੀਮਤਾਂ ਨਾਲ, ਮਾਂ ਧਰਤੀ ਪੰਜਾਬ ਨਾਲ ਜਾਂ ਹੋਮਲੈਂਡ ਨਾਲ ਇਸ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਸੋ ਇਹ ਲਗਾਤਾਰ ਅਕਾਲੀ ਦਲ ਜਿਹੜਾ ਤਲਾਂਜਲੀ ਦੇ ਰਿਹਾ, ਅਸਲ 'ਚ ਇਹ ਆਪਣੀ ਰਵਾਇਤ 'ਚੋਂ ਹੀ ਕੰਮ ਕਰ ਰਿਹਾ। ਜਿਹੜੇ ਇਹਦੇ ਜਿਹੜੇ ਇਹਦੇ ਮੈਨੇਜਰ ਨੇ, ਕੁਝ ਪੱਤਰਕਾਰ ਨੇ, ਕੁਝ ਮੀਡੀਆ ਐਡਵਾਈਜ਼ਰ ਨੇ, ਉਹ ਲਗਾਤਾਰ ਇਹ ਉਹਨੂੰ ਇਹ ਇਹ ਸਲਾਹਾਂ ਦੇ ਰਹੇ ਨੇ ਵੀ ਜੇ ਤੁਸੀਂ ਅਕਾਲ ਤਖਤ ਦੇ ਅਧੀਨ ਰਾਜਨੀਤੀ ਕਰਨ ਲੱਗੇ ਤਾਂ ਤੁਹਾਨੂੰ ਉਹ ਲੁੱਟ ਮਾਰ, ਉਹ ਭ੍ਰਿਸ਼ਟਾਚਾਰ ਤੇ ਉਹ ਜਿਹੜਾ ਜੋ ਕੁਝ ਵੀ ਤੁਸੀਂ ਗਲਤ ਕੰਮ ਕਰਦੇ ਹੋ ਉਹ ਨਹੀਂ ਕਰਨੇ ਪੈਣਗੇ।
ਜੀ।
ਸੋ ਜੇ ਇੱਕ ਵਾਰੀ ਤੁਸੀਂ ਅਕਾਲ ਤਖਤ ਦਾ ਕੁੰਡਾ ਆਪਣੇ ਗਲ 'ਚ ਪਵਾ ਲਿਆ, ਸਾਰੀ ਉਮਰ ਨਹੀਂ ਲੱਥਣਾ। ਸੋ ਇਸੇ ਕਰਕੇ ਅਕਾਲੀ ਦਲ ਆ ਜਿਹੜਾ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜਾ ਹੋਇਆ ਹੋਇਆ।
ਹੂੰ ਆ ਸੋ ਇਹ ਤਾਂ ਹੁਣ ਦੇਖੋ ਇਹ ਚਿੰਤਾਜਨਕ ਜਿਹੜੀ ਇਹ ਗੱਲ ਜ਼ਰੂਰ ਬਣਦੀ ਹੈ, ਜਦੋਂ ਗੁਰੂ ਸਾਹਿਬਾਨ ਨੇ ਕਿਹਾ ਵੀ ਤੁਸੀਂ ਰਾਜਨੀਤੀ ਵੀ ਕਰਨੀ ਆ ਤੇ ਧਰਮ ਨੂੰ ਜਿਹੜਾ ਮੋਹਰੇ ਰੱਖ ਕੇ ਜਿਹੜਾ ਕਰਨਾ ਹੈ, ਤੇ ਜੇ ਉਹ ਚਾਹ ਰਹੇ ਨੇ, ਜੇ ਸਿੱਖ ਵੀ ਚਾਹੁੰਦੇ ਨੇ ਵੀ ਉਸ ਤਰੀਕੇ ਤੋਂ ਜਿਹੜੀ ਆ ਉਹ ਜੇ ਬਾਗਡੋਰ ਵੀ ਇਹਨਾਂ ਦੇ ਹੱਥ ਚ ਆਉਂਦੀ ਹੈ ਜਾਂ ਕੋਈ ਵੀ ਕਰਦੇ ਵੀ ਧਰਮ ਨੂੰ ਮੁੱਖ ਰੱਖ ਕੇ ਜਿਹੜਾ ਚੱਲਣ, ਪਰ ਜਿੱਦਾਂ ਤੁਸੀਂ ਕਿਹਾ ਵੀ ਇਹ ਪਰੇ ਨੂੰ ਹੁੰਦੇ ਜਾ ਰਹੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਕੋਈ ਸਖਤ ਫੈਸਲਾ ਨਹੀਂ ਲੈ ਰਹੇ, ਇਹ ਸਥਿਤੀ ਕੀ ਬਣ ਰਹੀ ਆ? ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਉਸ ਦਿਨ ਤਾਂ ਆਪਾਂ ਨੂੰ ਲੱਗਦਾ ਸੀਗਾ ਵੀ ਜਥੇਦਾਰ ਸਾਹਿਬ ਦਾ ਜਿਹੜਾ ਰੁਤਬਾ ਆ ਜਾਂ ਉਹ ਲੱਗਾ ਵੀ ਉਹ ਜਥੇਦਾਰ ਸਾਹਿਬ ਵਾਂਗੂ ਉਦਣ ਉੱਥੇ ਵਿਚਰੇ ਆ, ਇਹ ਹੁਣ ਬਦਲਾਅ ਜਿਹਾ ਜਿਹੜਾ ਕਿਉਂ ਆ, ਕਿਉਂ ਕਿਉਂ ਇਹ ਸਖਤ ਫੈਸਲਾ ਨਹੀਂ ਲੈ ਪਾ ਰਹੇ ਹੁਣ ਦੁਬਾਰਾ?
ਹਾਂਜੀ, ਇਤਿਹਾਸ ਵਿੱਚ ਕੁਝ ਪਲ ਹੀ ਹੁੰਦੇ ਆ, ਜਿਹੜੇ ਜਿਹੜੇ ਕੁਝ ਪਲ ਹੁੰਦੇ ਆ ਨਾ, ਜਿਹੜੇ ਕੀਮਤੀ ਪਲ ਹੁੰਦੇ ਆ, ਉਹ ਕੀਮਤੀ ਪਲ ਆਪਾਂ ਦੋ ਦਸੰਬਰ ਨੂੰ ਦੇਖੇ ਹੈਗੇ ਆ, ਜਿੱਥੇ ਖਾਲਸਾ ਪੰਥ ਦੀਆਂ ਪਰੰਪਰਾਵਾਂ, ਖਾਲਸਾ ਪੰਥ ਦੀਆਂ ਰਵਾਇਤਾਂ ਤੇ ਸੰਸਕਾਰ ਆ ਜਿਹੜੇ, ਉਹਨਾਂ ਦਾ ਆਪਾਂ ਇੱਕ ਜਲਾਓ ਬਿਖਰਦਾ ਦੇਖਿਆ ਦੋ ਦਸੰਬਰ ਨੂੰ। ਸੋ ਕੁਝ ਇਤਿਹਾਸਕ ਪਲ ਹੁੰਦੇ ਆ, ਜਦੋਂ ਉਹਨਾਂ ਪਲਾਂ ਤੋਂ ਮੁੜ ਕੇ ਕੌਮਾਂ ਖੁੰਝ ਜਾਂਦੀਆਂ ਜਾਂ ਕੌਮਾਂ ਦੇ ਲੀਡਰ ਖੁੰਝ ਜਾਂਦੇ ਆ, ਤਾਂ ਇਸ ਤਰ੍ਹਾਂ ਦੀ ਉਹੀ ਜਿਸ ਤਰ੍ਹਾਂ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਨੇ ਕਿਹਾ ਵੀ ਜਦੋਂ ਤੱਕ ਗੁਰੂ ਸਾਹਿਬ ਗੁਰੂ ਪਾਤਸ਼ਾਹੀਆਂ ਸਰੀਰਕ ਤੌਰ ਤੇ ਜਿੰਦਾ ਰਹੀਆਂ ਤਾਂ ਸਿੱਖਾਂ ਦੀ ਕਹਿਣੀ ਤੇ ਕਰਨੇ ਵਿੱਚ ਇਕਸਾਰਤਾ ਰਹੀ, ਉਹ ਬੁਲੰਦ ਕਿਰਦਾਰ ਦੀ ਮਾਲਕ ਰਹੀ ਕੌਮ।
ਜੀ ਜੀ। ਹੂੰ।
ਸੋ ਗੁਰੂ ਸਾਹਿਬ ਦੇ ਅਕਾਲ ਚਲਾਣਿਆਂ ਤੋਂ ਬਾਅਦ ਫਿਰ ਜਦੋਂ ਕੌਮ ਆਪਣੇ ਰਹਿਬਰਾਂ ਦੀ ਸਿੱਖਿਆ ਤੋਂ ਥੋੜ੍ਹੀ ਥੋੜ੍ਹੀ ਦੂਰ ਹੋਣ ਲੱਗ ਜਾਂਦੀ ਆ, ਤਾਂ ਉਹਦੇ ਵਿੱਚ ਜਿਹੜੀਆਂ ਵਿਪਰਨ ਕੀ ਰੀਤ ਵਾਲੀਆਂ ਜਿਹੜੀਆਂ ਰਵਾਇਤਾਂ ਨੇ ਉਹ ਆ ਜਾਂਦੀਆਂ ਹੈਗੀਆਂ। ਸੋ ਸੋ ਜਿਹੜਾ ਦੋ ਦਸੰਬਰ ਦਾ ਜਲਾਓ ਸੀ, ਉਹ ਤੋਂ ਬਾਅਦ ਹੁਣ ਦੇਖ ਰਹੇ ਹਾਂ ਵੀ ਇੱਕ ਤਾਂ ਉਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਬੜੀ ਘਿਨਾਉਣੀ ਚਾਲ ਚੱਲੀ ਆ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਵੱਖ ਕਰ ਲਿਆ ਹੋਇਆ। ਸੋ ਉਹਦੇ ਖਿਲਾਫ ਜਿਸ ਕਿਸਮ ਦੀ ਅਸ਼ਲੀਲਤਾ ਭਰੀ ਜਿਹੜੀ ਉਹਦੇ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ, ਉਹ ਪੜ੍ਹੇ ਲਿਖੇ ਜਥੇਦਾਰ ਦੇ ਖਿਲਾਫ, ਔਰ ਜਿਹਦੇ ਵਿੱਚ ਪੰਥ ਨੂੰ ਅਗਵਾਈ ਦੇਣ ਦੀ ਸਮਰੱਥਾ ਹੈ, ਜਿਹੜਾ ਜਿਹੜਾ ਆਪਣੀ ਜਥੇਦਾਰੀ ਦੀ ਰਵਾਇਤ ਨੂੰ ਜਾਣਦਾ ਹੈ, ਜਿਹਨੂੰ ਪਤਾ ਹੈ ਵੀ ਖਾਲਸਾ ਪੰਥ ਨਾਲ ਬਹੁਤ ਵੱਡੇ ਪੱਧਰ ਤੇ ਧੋਖਾ ਹੋ ਰਿਹਾ, ਵੀ ਉਹਨੂੰ ਉਹਦੇ ਤੇ ਅਸ਼ਲੀਲ ਕਿਸਮ ਦੇ ਇਲਜ਼ਾਮ ਲਾ ਕੇ ਉਹਨਾਂ ਦੋਵਾਂ ਜਥੇਦਾਰਾਂ ਨੂੰ ਆਪਸ ਵਿੱਚ ਪਾੜ ਦਿੱਤਾ ਗਿਆ ਹੈ। ਤੇ ਹੁਣ ਗਿਆਨੀ ਰਘਬੀਰ ਸਿੰਘ ਆ ਜਿਹੜੇ, ਉਹ ਇੱਕ ਤਰ੍ਹਾਂ ਨਾਲ ਕਮਜ਼ੋਰ ਪੈ ਰਹੇ ਨੇ, ਇਕੱਲੇ ਹੋ ਰਹੇ ਆ। ਉਹਨਾਂ ਨੂੰ ਡਟ ਕੇ ਸਟੈਂਡ ਲੈਣਾ ਚਾਹੀਦਾ ਸੀ ਵੀ ਜਿਸ ਤਰ੍ਹਾਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਸਟੈਂਡ ਲੈਣਾ ਚਾਹੀਦਾ ਸੀ। ਸੋ ਉਹ ਹੁਣ ਗੱਲੀ ਬਾਤੀ ਦਾ ਕਹੀ ਜਾਂਦੇ ਆ ਵੀ ਤੁਸੀਂ ਜਿਹੜੀ ਕਿ ਸ਼੍ਰੋਮਣੀ ਕਮੇਟੀ ਦੀ ਤਿੰਨ ਮੈਂਬਰੀ ਕਮੇਟੀ ਆ ਉਹ ਕਾਰਜ ਨਹੀਂ ਕਰ ਸਕਦੀ, ਉਹ ਉਹਨਾਂ ਨੂੰ ਅਕਾਲ ਤਖਤ ਦੀ ਫਸੀਲ ਤੋਂ ਇਹ ਹੁਕਮਨਾਮਾ ਜਾਰੀ ਕਰਨਾ ਚਾਹੀਦਾ ਵੀ ਤੁਹਾਡੀ ਜੁਰਅਤ ਕਿੱਦਾਂ ਪਈ ਇੱਕ ਜਥੇਦਾਰ ਦੇ ਖਿਲਾਫ ਹੁਕਮਨਾਮਾ ਜਾਰੀ ਕਰਨ ਦੀ ਔਰ ਉਹਦੀ ਜਾਂਚ ਕਰਨ ਦੀ, ਵੀ ਉਹ ਅਕਾਲ ਤਖਤ ਦਾ ਜਥੇਦਾਰ ਉਹ ਕਮੇਟੀ ਭੰਗ ਕਰ ਸਕਦਾ ਔਰ ਇਹ ਆਦੇਸ਼ ਦੇ ਸਕਦਾ ਵੀ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੀ ਸਾਡੀ ਟੀਮ ਦੇ ਮੈਂਬਰ ਹੈਗੇ ਆ।
ਹੂੰ।
ਹੁਣ ਜਿਹੜੀ ਅਠਾਈ ਤਰੀਕ ਨੂੰ ਮੀਟਿੰਗ ਬੁਲਾਈ ਸੀ ਉਹਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਨਹੀਂ ਸੀ ਗਿਆ। It means ਜਥੇਦਾਰ ਸਾਹਿਬ ਆ ਜਿਹੜੇ ਹਾਲੇ ਕਲੀਅਰ ਨਹੀਂ ਹੋ ਰਹੇ, ਉਹਨਾਂ ਵਿੱਚ ਕੋਈ ਦੁਬਿਧਾ ਹੈ। ਹਾਲੇ ਠੀਕ ਹੈ ਸਾਡੇ ਤਖਤ ਦੇ ਜਥੇਦਾਰ ਆ, ਅਸੀਂ ਉਹਨਾਂ ਦੇ ਖਿਲਾਫ ਕੋਈ ਵੀ ਗਲਤ ਬਿਆਨਬਾਜ਼ੀ ਇਸ ਤਰ੍ਹਾਂ ਨਹੀਂ ਕਰਾਂਗੇ। ਜਸਟ ਐਜ਼ ਏ ਗੁਰਸਿੱਖ ਜਾਂ ਸਿੱਖਾਂ ਦਾ ਪਾਰਟ ਹੋਣ ਦੇ ਨਾਤੇ ਅਸੀਂ ਇਹ ਵਿਚਾਰ ਕਰ ਰਹੇ ਹੈਗੇ ਆ ਵੀ ਉਹਨਾਂ ਦੇ ਉਹਨਾਂ ਦੇ ਵਿੱਚ ਕਮਜ਼ੋਰੀ ਆਈ ਆ। ਹਾਲੇ ਅਸੀਂ ਜਿਸ ਕਿਸਮ ਦੀ ਬੁਰਛਾਗਰਦ ਅਪਰੋਚ ਜਥੇਦਾਰ ਸਾਹਿਬ ਦੇ ਖਿਲਾਫ ਅਪਣਾਈ ਜਾ ਰਹੀ ਆ ਵੀ ਬਾਦਲਾਂ ਦੇ ਪਿੱਠੂ ਨੇ ਜਾਂ ਉਹ, ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਸਾਨੂੰ। ਹਾਲੇ ਆਪਾਂ ਟਾਈਮ ਵਿਚਾਰੀਏ, ਦੇਖੀਏ, ਜਥੇਦਾਰ ਸਾਹਿਬ ਨੂੰ ਵੀ ਟਾਈਮ ਦਈਏ। ਸੋ ਸਾਡੇ ਆਪਣੇ ਸੱਜਣ ਜਿਹੜੇ ਕੁਝ ਜਥੇਦਾਰ ਸਾਹਿਬ ਨਾਲ ਲਗਾਤਾਰ ਮਿਲ ਰਹੇ ਨੇ, ਸੋ ਉਹਨਾਂ ਦੇ ਕਹਿਣ ਮੁਤਾਬਕ ਸੈਂਟਰ ਦੀਆਂ ਏਜੰਸੀਆਂ ਦਾ, ਪੰਜਾਬ ਦੀਆਂ ਏਜੰਸੀਆਂ ਦਾ ਤੇ ਬਹੁਤ ਕਿਸਮ ਦੇ ਦਬਾਅ ਨੇ ਜਿਹੜੇ ਜਥੇਦਾਰ ਸਾਹਿਬ ਉੱਤੇ ਪੈ ਰਹੇ ਨੇ ਨਾ। ਸੋ ਇੱਕ ਫੇਰ ਵੀ ਉਹ ਇੱਕ ਇਨਸਾਨ ਆ, ਉਸ ਜਲਾਓ ਵਿੱਚ, ਇਸ ਮਟੀਰੀਅਲਿਸਟਿਕ ਦੁਨੀਆ ਵਿੱਚ, ਇੱਕ ਭੋਗਵਾਦੀ ਤੇ ਇਸ ਜਿਹੜੀ ਆਧੁਨਿਕ ਦੁਨੀਆ ਵਿੱਚ ਰਹਿੰਦਾ ਹੋਇਆ ਕੋਈ ਕੋਈ ਵੀ ਇਨਸਾਨ ਆ ਜਿਹੜਾ ਬੇਸ਼ੱਕ ਕਿੰਨਾ ਵੀ ਗੁਰੂ ਦੇ ਨੇੜੇ ਹੋਵੇ, ਉਹ ਹੰਡਰਡ ਪਰਸੈਂਟ ਅਕਾਲੀ ਫੂਲਾ ਸਿੰਘ ਆ ਜਿਹੜੇ ਹੈਗੇ ਆ ਮਹਾਨ ਤਪਸਵੀ ਬਾਬਾ ਦੀਪ ਸਿੰਘ ਵਾਂਗ ਉਸ ਕਿਸਮ ਦਾ ਜੀਵਨ ਨਹੀਂ ਜਿਉ ਸਕਦਾ, ਉਹ ਵਕਤ ਲੰਘ ਗਏ ਨੇ। ਸੋ ਹੁਣ ਕਮਜ਼ੋਰੀਆਂ ਜੀਵਨ ਦੀਆਂ, ਪਰਿਵਾਰਾਂ ਦਾ, ਬੱਚਿਆਂ ਦੀ ਸੈਟਲਮੈਂਟ, ਇਹ ਬਹੁਤ ਕੁਛ ਆ ਜਿਹੜਾ ਸਾਹਮਣੇ ਆ ਜਾਂਦਾ ਹੈਗਾ। ਹਾਲ ਦੀ ਘੜੀ ਆਪਾਂ ਜਥੇਦਾਰ ਸਾਹਿਬ ਦੇ ਖਿਲਾਫ ਕੋਈ ਗਲਤ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਨਾ ਕਰੀਏ, ਉਹਨਾਂ ਨੂੰ ਟਾਈਮ ਦਈਏ। ਪਰ ਹਾਂ, ਇਹ ਇਹ ਕਹਿਣਾ ਬਣਦਾ ਹੈ ਵੀ ਉਹ ਜੇ ਉਹ ਸਖਤ ਸਟੈਂਡ ਲੈ ਲੈਣ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਸਾਰੀ ਜਿਹੜੀ ਜਥੇਦਾਰਾਂ ਸਾਹਿਬ ਦੀ ਟੀਮ ਹੈਗੀ ਆ ਉਹ ਇਕਮੁੱਠ ਹੋ ਕੇ ਕੰਮ ਕਰਦੀ ਰਹੇ। ਹਾਲਾਂਕਿ ਤੁਸੀਂ ਦੇਖੋ ਤਖਤ ਹਜੂਰ ਸਾਹਿਬ ਹੁਣ ਜਦੋਂ ਗਏ ਆ, ਭਾਈ ਕੁਲਵੰਤ ਸਿੰਘ ਉਹਨਾਂ ਦਾ ਜਿਹੜਾ ਸਤਿਕਾਰ ਦਾ ਸਮਾਗਮ ਸੀ, ਉੱਥੇ ਦੋਵੇਂ ਜਥੇਦਾਰ ਗਏ ਆ, ਗਿਆਨੀ ਹਰਪ੍ਰੀਤ ਸਿੰਘ ਜੀ ਵੀ, ਗਿਆਨੀ ਰਘਬੀਰ ਸਿੰਘ ਜੀ ਵੀ।
ਜੀ।
ਈਵਨ ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲੇ ਬੋਲੇ ਆ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਆ ਸਾਰਾ ਪੰਥ ਆ ਤੁਹਾਡੇ ਨਾਲ ਖੜਿਆ। ਉੱਥੇ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਵੀ ਸਿੱਖ ਪੰਥ ਆ ਜਿਹੜਾ ਚਿੱਠੀਆਂ ਵਿੱਚ ਚੂੜੀਆਂ ਭੇਜਦਾ ਜਥੇਦਾਰਾਂ ਨੂੰ ਵੀ ਤੁਸੀਂ ਚੂੜੀਆਂ ਪਾ ਲਓ ਜੇ ਤੁਹਾਤੋਂ ਅੱਗੋਂ ਕੰਮ ਨਹੀਂ ਹੁੰਦਾ। ਸੋ ਇਹ ਬੜੀ ਦਰਦਨਾਕ ਹਾਲਤ ਆ, ਕੌਮ ਦੀ ਮਾਨਸਿਕ ਹਾਲਾਤ ਨੂੰ ਇਹ ਵਾਚਣਾ ਚਾਹੀਦਾ ਜਥੇਦਾਰ ਸਾਹਿਬ ਨੂੰ ਵੀ, ਵੀ ਜਿਹੜਾ ਪੰਥ ਇੰਨੀ ਇੰਨਾ ਵੱਡਾ ਟਰਾਮਾ ਸਹਿ ਰਿਹਾ, ਇੰਨੀ ਮਾਨਸਿਕ ਪੀੜਾ ਚੋਂ ਲੰਘ ਰਿਹਾ ਵੀ ਉਹ ਆਪਣੇ ਜਥੇਦਾਰਾਂ ਨੂੰ ਚੂੜੀਆਂ ਭੇਜ ਰਿਹਾ ਚਿੱਠੀਆਂ ਵਿੱਚ ਪਾ ਕੇ, ਤਾਂ ਤੁਸੀਂ ਦੇਖ ਸਕਦੇ ਆ ਵੀ ਕੌਮ ਦੇ ਕੌਮ ਦੇ ਹਾਲਾਤ ਕੀ ਆ, ਕੌਮ ਐਕਸਪੈਕਟ ਕੀ ਕਰਦੀ ਆ, ਕੌਮ ਇੱਛਾ ਕੀ ਕਰਦੀ ਆ, ਪਰ ਸਾਡੇ ਜਥੇਦਾਰ ਆ ਜਿਹੜੇ ਪਿਛਲੇ ਸਮੇਂ ਦੌਰਾਨ ਉਹ ਕੀ ਕਰਦੇ ਰਹੇ ਆ। ਸੋ ਗਿਆਨੀ ਰਘਬੀਰ ਸਿੰਘ ਜੀ ਨੂੰ ਬਹੁਤ ਗੁਣੀ ਗਿਆਨੀ ਨੇ, ਧਰਮ ਨਾਲ ਜੁੜੇ ਹੋਏ ਆ, ਗੁਰਬਾਣੀ ਦੇ ਬਹੁਤ ਗਿਆਤਾ ਨੇ, ਸੋ ਗੁਰਬਾਣੀ ਦਾ ਜਿਹੜਾ ਭੈ ਭੈ ਭਾਵ ਦੀ ਵੀ ਮੰਨਦੇ ਨੇ। ਸੋ ਸਾਡੇ ਨਾਲ, ਸਾਡੇ ਦੋਸਤਾਂ ਮਿੱਤਰਾਂ ਨਾਲ ਉਹਨਾਂ ਦੀ ਕਾਫੀ ਅਪਰੋਚ ਆ, ਲਗਾਤਾਰ ਅਸੀਂ ਸੰਪਰਕ ਵਿੱਚ ਆ, ਇਨਡਾਇਰੈਕਟਲੀ ਜਾਂ ਡਾਇਰੈਕਟਲੀ, ਪਰ ਫਿਰ ਵੀ ਹਾਲੇ ਸਾਨੂੰ ਮਹਿਸੂਸ ਹੋ ਰਿਹਾ ਮੈਂ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਡਾ ਕਦਮ ਨਹੀਂ ਚੁੱਕ ਰਹੇ, ਹਾਲੇ ਵੀ ਅਕਾਲੀ ਦਲ ਨੂੰ ਸਾਹ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜਾ ਕਿ ਹੁਣ ਨਹੀਂ ਦਵਾਇਆ ਜਾਣਾ ਚਾਹੀਦਾ।
ਤੁਸੀਂ ਪਿਛਲੀ ਵਾਰੀ ਜਦੋਂ ਆਪਾਂ ਇਹੀ ਗੱਲ ਕਰ ਰਹੇ ਸੀ, ਕਹਿ ਰਹੇ ਸੀਗੇ ਵੀ ਵੀ ਤੁਹਾਨੂੰ ਜਾਂ ਤੁਹਾਡੇ ਦੋਸਤਾਂ ਮਿੱਤਰਾਂ ਨੂੰ, ਤੁਹਾਡੇ ਜਾਣਕਾਰਾਂ ਦੇ ਨਾਲ ਜਦੋਂ ਜਥੇਦਾਰ ਸਾਹਿਬਾਨ ਨੇ ਗੱਲ ਕੀਤੀ ਸੀ ਵੀ ਬੜਾ ਔਖੇ ਸਮੇਂ ਦੇ ਵਿੱਚ ਅਸੀਂ ਲੰਘੇ ਹਾਂ, ਤਾਂ ਫਿਰ ਇਹ ਫੈਸਲਾ ਲਿਆ ਵੀ ਤੁਹਾਨੂੰ ਨਹੀਂ ਪਤਾ ਕਿੱਦਾਂ ਕਿੱਦਾਂ ਦੇ ਦਬਾਅ ਸੀ। ਉਹੀ ਦਬਾਅ ਦੁਬਾਰੇ ਨੇ ਤਖਤ ਸਾਹਿਬਾਨ ਦੇ ਜਥੇਦਾਰਾਂ ਦੇ ਕੋਲ ਹੁਣ ਇਸ ਸਥਿਤੀ ਦੇ ਵਿੱਚ ਰਾਹ ਜਿਹੜਾ ਉਹ ਕੀ ਬਚਦਾ ਹੈ, ਕੀ ਕੀ ਰਾਹ ਨੇ?
ਜਥੇਦਾਰ ਸਾਹਿਬ ਕੋਲ ਤਾਂ ਇੱਕ ਦੋ ਹੀ ਰਾਹ ਨੇ ਵੀ ਜਾਂ ਤਾਂ ਗਿਆਨੀ ਗੁਰਬਚਨ ਸਿੰਘ ਵਾਂਗ ਬਣ ਕੇ ਵੀ ਉਹ ਸਾਰੇ ਜਿਹੜੇ ਆਰਥਿਕ ਲਾਹੇ ਲੈ ਲੈਣ, ਹੋਟਲ ਬਣਾ ਲੈਣ, ਕੋਠੀਆਂ ਬਣਾ ਲੈਣ ਤੇ ਜਿਹੜੇ ਇੱਕ ਸੌ ਅੱਠ ਕਰੋੜ ਦਾ ਪਸ਼ੂਆਂ ਦੀ ਮੰਡੀ ਦਾ ਠੇਕਾ ਸੀਗਾ ਆਪਣੇ ਮੁੰਡਿਆਂ ਨੂੰ ਦਵਾ ਦੇਣ, ਹਨਾ। ਸੋ ਪਹਿਲਾ ਦੂਜਾ ਇਹ ਹੈਗਾ ਵੀ ਫਿਰ ਖਾਲਸਾ ਪੰਥ ਦੀ ਜਿਹੜੀ ਹੈਗੀ ਮੁੱਖ ਧਾਰਾ ਨਾਲ ਜੁੜ ਕੇ ਉਹ ਪੰਥਕ ਜਜ਼ਬਾਤ ਅਨੁਸਾਰ ਦੋ ਦਸੰਬਰ ਦੀ ਭਾਵਨਾਵਾਂ ਅਨੁਸਾਰ ਉਹ ਦੁਬਾਰਾ ਫੈਸਲਾ ਲੈ ਕੇ ਆ ਜਿਹੜਾ ਸਿੱਖ ਕੌਮ ਨੂੰ ਲਾਮਬੰਦ ਕਰਨ, ਤੇ ਅਕਾਲੀ ਦਲ ਦੀ ਜਿਹੜੀ ਲੀਡਰ ਟੌਪ ਲੀਡਰਸ਼ਿਪ ਆ ਜਿਹੜੀ ਲਗਾਤਾਰ ਸਿਰਫ ਹੁਕਮਨਾਮਿਆਂ ਤੋਂ ਬਾਗੀ ਨਹੀਂ ਹੋਈ ਬਲਕਿ ਲਗਾਤਾਰ ਮੀਡੀਆ ਵਿੱਚ ਆ ਕੇ ਚੁਣੌਤੀਆਂ ਦੇ ਰਹੀ ਆ ਅਕਾਲ ਤਖਤ ਸਾਹਿਬ ਨੂੰ, ਵੀ ਉਹ ਉਹ ਜਿਹੜੇ ਦਸ ਪੰਦਰਾਂ ਬੰਦੇ ਆ, ਮੈਨੂੰ ਲੱਗਦਾ ਵੀ ਹੁਣ ਉਹਨਾਂ ਨੂੰ ਉਹਨਾਂ ਨੂੰ ਪੰਥ ਵਿੱਚੋਂ ਨਹੀਂ ਕੱਢਿਆ ਜਾਣਾ ਚਾਹੀਦਾ, ਪਰ ਉਹਨਾਂ ਤੇ ਰਾਜਨੀਤੀ ਕਰਨ ਤੇ ਜਿਹੜੀਆਂ ਪਾਬੰਦੀਆਂ ਨੇ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਤੇ ਦਸ ਸਾਲਾਂ ਲਈ ਪਾਬੰਦੀ ਲਾਈ ਗਈ ਆ, ਇਸ ਤਰ੍ਹਾਂ ਹੀ ਇਹ ਸੁਖਬੀਰ ਸਿੰਘ ਬਾਦਲ, ਦਲਜੀਤ ਸਿੰਘ ਚੀਮਾ, ਹਰਚਰਨ ਬੈਂਸ ਤੇ ਹੋਰ ਜਿਹੜੇ ਉਹਨਾਂ ਦੇ ਜਿਹੜਾ ਹੋਰ ਜਿਸ ਤਰ੍ਹਾਂ ਮਹੇਸ਼ਇੰਦਰ ਗਰੇਵਾਲ ਉਹਨੀਆਂ ਜਿੰਨੇ ਵੀ ਇਹ ਲੀਡਰ ਹੈਗੇ ਆ, ਇਹਨਾਂ ਤੇ ਜਿਹੜੀ ਹੈਗੀ ਦਸਾਂ ਸਾਲਾਂ ਦੀ ਰਾਜਨੀਤੀ ਤੇ ਪਾਬੰਦੀ ਲਾ ਕੇ ਤੇ ਸੱਤ ਮੈਂਬਰੀ ਕਮੇਟੀ ਰਾਹੀਂ ਆ ਜਿਹੜੀ ਅਕਾਲੀ ਦਲ ਦੀ ਜਿਹੜੀ ਉਹ ਕਰਵਾਈ ਜਾਵੇ ਉਹਦੀ ਭਰਤੀ।
ਹੂੰ।
ਸੋ ਅਕਾਲੀ ਦਲ ਦੀ ਭਰਤੀ ਦਾ ਵੀ ਇਹ ਹੈਗਾ ਵੀ ਇੱਥੇ ਸਾਡੇ ਕੋਲ ਹੁਣ ਜਿਹੜੀ ਜਾਣਕਾਰੀ ਆਈ ਆ ਵੀ ਤਿੰਨ ਤਰ੍ਹਾਂ ਦੇ ਸੰਵਿਧਾਨ ਅਕਾਲੀ ਦਲ ਦੇ ਰਹੇ ਹੈਗੇ ਆ। ਜਿਹੜਾ ਉੱਨੀ ਸੌ ਉੱਨੀ ਸੌ ਚੁਹੱਤਰ ਵਾਲਾ ਸੰਵਿਧਾਨ ਆ, ਉਸ ਸੰਵਿਧਾਨ ਵਿੱਚ ਲਿਖਿਆ ਗਿਆ ਵੀ ਅਕਾਲੀ ਦਲ ਦਾ ਹਰ ਮੈਂਬਰ ਗੁਰਸਿੱਖ ਅੰਮ੍ਰਿਤਧਾਰੀ ਹੋਵੇਗਾ ਔਰ ਉਹ ਗੁਰਸਿੱਖ ਅੰਮ੍ਰਿਤਧਾਰੀ ਹੀ ਅੱਗੇ ਡੈਲੀਗੇਟ ਚੁਣਨਗੇ, ਡੈਲੀਗੇਟ ਬਣਨਗੇ।
ਹੂੰ।
ਉਹਨਾਂ ਡੈਲੀਗੇਟਾਂ ਵਿੱਚੋਂ ਇੱਕ ਗੁਰਸਿੱਖ ਤੇ ਅੰਮ੍ਰਿਤਧਾਰੀ ਜਿਹੜਾ ਪ੍ਰਧਾਨ ਹੈਗਾ ਅਕਾਲੀ ਦਲ ਦਾ ਚੁਣਿਆ ਜਾਵੇਗਾ।
ਹੂੰ, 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 ਹੂੰ।
ਉਹਦੇ ਚੋਂ ਜ਼ਿਲ੍ਹਾ ਜਥੇਦਾਰ ਤੇ ਮੰਡਲ ਜਥੇਦਾਰ ਵੀ ਗੁਰਸਿੱਖ ਤੇ ਅੰਮ੍ਰਿਤਧਾਰੀ ਹੋਣਗੇ। ਉੱਨੀ ਸੌ ਚੁਹੱਤਰ ਵਾਲੇ ਇਸ ਸੰਵਿਧਾਨ ਵਿੱਚ ਤਬਦੀਲੀ ਹੁੰਦੀ ਆ ਉੱਨੀ ਸੌ ਸਤਾਸੀ ਵਿੱਚ ਆ ਕੇ, ਜਦੋਂ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਬਣਦੇ ਆ। ਉਹਨੇ ਕੋਈ ਬਹੁਤ ਵੱਡੀਆਂ ਤਬਦੀਲੀਆਂ ਨਹੀਂ ਕੀਤੀਆਂ। ਉਹਨਾਂ ਨੇ ਇਹ ਹੋਇਆ ਵੀ ਜਿਹੜਾ ਅੰਮ੍ਰਿਤਧਾਰੀ ਵਾਲੀ ਮੱਦ ਸੀ ਉਹਦੇ ਵਿੱਚ ਪਾਤਾ ਵੀ ਕੇਸਾਧਾਰੀ ਗੁਰਸਿੱਖ ਆ ਜਿਹੜੇ ਨਾ, ਹਾਂ ਵੀ ਵੀ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਕੇਸ ਰੱਖੇ ਹੋਏ ਨੇ, ਥੋੜਾ ਜਿਹਾ ਹੈਗਾ ਵੀ ਕੁਛ ਦਾੜ੍ਹੀ ਵੀ ਕੱਟਦੇ ਨੇ। ਸੋ ਇਹ ਥੋੜੀ ਜਿਹੀ ਰਿਲੈਕਸੇਸ਼ਨ ਆਈ ਆ ਉਹਦੇ ਵਿੱਚ ਹਨਾ, ਵੀ ਜਿਹੜੇ ਜਿਹੜੇ ਕੇਸਾਧਾਰੀ ਨੇ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਨੇ ਵੀ ਉਹ ਜਿਹੜੇ ਅਕਾਲੀ ਦਲ ਦੇ ਮੈਂਬਰ ਬਣ ਸਕਦੇ ਹੈਗੇ ਆ। ਪਰ ਦੋ ਹਜ਼ਾਰ ਚਾਰ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸੰਵਿਧਾਨ ਲਿਖਵਾਇਆ, ਉਹਦੇ ਵਿੱਚ ਸਾਰਿਆਂ ਨੂੰ ਹਿੰਦੂ, ਮੁਸਲਮਾਨ, ਈਸਾਈ ਸਾਰਿਆਂ ਨੂੰ ਖੁੱਲ੍ਹਾ ਕਰਤਾ ਵੀ ਕੋਈ ਵੀ ਮੈਂਬਰ ਬਣ ਸਕਦਾ।
ਔਰ ਕੋਈ ਵੀ ਜਿਹੜਾ ਪ੍ਰਧਾਨ ਆ ਜਿਹੜਾ ਬਣ ਸਕਦਾ। ਹੁਣ ਇਹ ਹਾਲੇ ਤਾਂ ਉਹਨਾਂ ਨੂੰ ਲੱਗਦਾ ਵੀ ਸਾਡੇ ਹੱਕ 'ਚ ਗੱਲ ਜਾ ਰਹੀ ਆ, ਜਦੋਂ ਕੋਈ ਵੀ ਹਿੰਦੂ, ਮੁਸਲਿਮ, ਈਸਾਈ ਕੋਈ ਵੀ ਆ ਸਕਦਾ ਤਾਂ ਅਗਲੇ ਪੰਜਾਹ ਸਾਲਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਕੋਈ ਹਿੰਦੂ ਜਾਂ ਕੋਈ ਮੁਸਲਮਾਨ ਵੀ ਹੋ ਸਕਦਾ, ਕੋਈ ਈਸਾਈ ਵੀ ਹੋ ਸਕਦਾ। ਸੋ ਉਹਨਾਂ ਨੂੰ ਇਹ ਨਜ਼ਰ ਨਹੀਂ ਆ ਰਿਹਾ ਵੀ ਅਸੀਂ ਕਿੰਨਾ ਵੱਡਾ ਜਿਹੜਾ ਕੁਹਾੜਾ ਆਪਣੇ ਪੈਰਾਂ ਤੇ ਮਾਰ ਰਹੇ ਹੈਗੇ ਆ। ਸੋ ਜਿਹੜੀਆਂ ਪੰਥਕ ਦਰਦ ਵਾਲੀਆਂ ਜਥੇਬੰਦੀਆਂ, ਉਹਨਾਂ ਨੇ ਤਖਤ ਸਾਹਿਬਾਨ ਤੇ ਇਹੋ ਹੀ ਪੇਸ਼ਕਸ਼ ਕਰੀ ਆ ਵੀ ਉੱਨੀ ਸੌ ਚੁਹੱਤਰ ਵਾਲੇ ਸੰਵਿਧਾਨ ਅਧੀਨ ਆ ਜਿਹੜੀ ਭਰਤੀ ਖੋਲੀ ਜਾਵੇ।
ਹੂੰ ਹੂੰ
ਸੋ ਉਸ ਸੰਵਿਧਾਨ ਨੂੰ ਕੇਂਦਰ ਮੰਨ ਕੇ ਘੱਟੋ ਘੱਟ ਜਿਹੜੀ ਲੀਡਰਸ਼ਿਪ ਆ, ਜਿਹੜੀ ਲੀਡਰਸ਼ਿਪ ਆ ਅਕਾਲੀ ਦਲ ਦੀ, ਉਹ ਅੰਮ੍ਰਿਤਧਾਰੀ ਹੋਣੀ ਚਾਹੀਦੀ ਹੈਗੀ ਆ। ਸੋ ਕੋਰ ਐਂਡ ਪੈਰੀਫਰੀ ਦਾ ਜਿਹੜਾ ਰਿਸ਼ਤਾ ਹੈਗਾ ਵੀ ਜਿਹੜੇ ਪੈਰੀਫਰੀ ਤੇ ਆ ਉਹ ਸਿੱਖ ਕਲਚਰ ਨਾਲ ਸੰਬੰਧਿਤ ਹੋਣ, ਵੀ ਜਿਨ੍ਹਾਂ ਨੇ ਕੇਸ ਰੱਖੇ ਹੋਏ ਆ ਜਾਂ ਦਾੜ੍ਹੀ ਕੱਟੀ ਹੋਈ ਆ ਪਰ ਸਿੱਖਾਂ ਦੇ ਘਰ 'ਚ ਪੈਦਾ ਹੋਏ ਆ, ਸਿੱਖ ਮਾਂ ਪਿਓ ਦੇ ਪੇ ਦੇ ਪੈਦਾ ਹੋਏ ਆ, ਉਹਨਾਂ ਦੇ ਨਾਂ ਨਾਲ kaur ਜਾਂ ਸਿੰਘ ਲੱਗਦਾ ਹੈਗਾ, ਜਾਂ ਬਹੁਤ ਸਾਰਿਆਂ ਨੇ ਕੇਸ ਵੀ ਕਟਾਏ ਹੋਏ ਆ, ਉਹ ਬੰਦੇ ਅਕਾਲੀ ਦਲ ਦੇ ਸਮਰਥਕ ਹੋ ਸਕਦੇ ਆ ਜਾਂ ਦੂਰ ਬਹੁਤ ਦੂਰ ਜਾ ਕੇ ਮੈਂਬਰ ਵੀ ਹੋ ਸਕਦੇ ਆ, ਪਰ ਉਹ ਲੀਡਰਸ਼ਿਪ ਵਿੱਚ ਨਹੀਂ ਆ ਸਕਦੇ। ਸੋ ਲੀਡਰਸ਼ਿਪ ਕੋਰ ਪਿਓਰਲੀ ਜਿਹੜੀ ਹੈਗੀ ਆ ਵੀ ਉਹ ਅੰਮ੍ਰਿਤਧਾਰੀ ਗੁਰਸਿੱਖਾਂ ਦੀ ਹੋਣੀ ਚਾਹੀਦੀ ਆ। ਅਕਾਲੀ ਦਲ ਇਸ ਤੋਂ ਜਿਹੜਾ ਹੈਗਾ ਡਰ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਲੇ ਦੁਆਲੇ ਜਿਹੜੀ ਕਿਚਨ ਕੈਬਨਿਟ ਖੜੀ ਕਰ ਲਈ ਹੋਈ ਆ, ਉਹ ਸਾਰੇ ਹੀ ਤੁਸੀਂ ਦੇਖੋ ਵੀ ਵੱਡਿਆਂ ਘਰਾਂ ਦੇ, ਅਮੀਰ ਘਰਾਂ ਦੇ ਕਾਕੇ ਹੈਗੇ ਆ, ਉਹਨਾਂ ਦੇ ਤਾਂ ਨਾਵਾਂ ਨਾਲ ਸਿੰਘ ਵੀ ਨਹੀਂ ਲੱਗਦਾ। ਬੰਟੀ ਰੋਮਾਣਾ ਹਨਾ, ਵੀ ਇਹਦੇ ਨਾਲ ਸਿੰਘ ਨਹੀਂ ਲੱਗ ਰਿਹਾ ਹੈਗਾ ਨਾ। ਹੋਰ ਆ ਰੋਜੀ ਬਰਕੰਦੀ, ਮਤਲਬ ਕਿ ਤੁਸੀਂ ਦੇਖੋ ਵੀ ਕੋਈ ਨਾਂ ਹੀ ਨਹੀਂ ਲੱਗਦਾ ਨਹੀਂ ਵੀ ਗੁਰਸਿੱਖਾਂ ਵਾਲਾ ਨਾਂ ਹੋਊਗਾ ਨਾ। ਸੋ ਇਸੇ ਤਰ੍ਹਾਂ ਹੀ ਹੋਰ ਬਹੁਤ ਨਾ, ਉਹ ਪਹਿਲਾਂ ਸੀਗਾ ਜਿਹੜਾ ਇੱਕ ਮਾਰ ਦਿੱਤਾ ਵਿੱਕੀ ਮਿੱਡੂ ਖੇੜਾ, ਇਹ ਲੋਕ ਅਕਾਲੀ ਦਲ ਦੇ ਲੀਡਰ ਬਣੇ ਹੋਏ ਨੇ, ਜਿਨ੍ਹਾਂ ਦੇ ਨਾਵਾਂ ਨਾਲ ਸਿੰਘ ਵੀ ਨਹੀਂ ਲੱਗ ਰਿਹਾ, ਉਹ ਅਕਾਲੀ ਦਲ ਦੇ ਲੀਡਰ ਬਣੇ ਹੋਏ ਨੇ।
ਹੂੰ ਹੂੰ ਹੂੰ
ਸੋ ਸੁਖਬੀਰ ਸਿੰਘ ਬਾਦਲ ਤੇ ਉਹਦੀ ਕਿਚਨ ਕੈਬਨਿਟ ਨਹੀਂ ਚਾਹੁੰਦੀ ਵੀ ਅਕਾਲੀ ਦਲ ਦੀ ਭਰਤੀ ਆ ਜਿਹੜੀ ਉਹ ਅੰਮ੍ਰਿਤਧਾਰੀ ਗੁਰਸਿੱਖਾਂ ਰਾਹੀਂ, ਜਿਸ ਤਰ੍ਹਾਂ ਝੀਂਡਾ ਸਾਹਿਬ ਨੇ ਉਹਨਾਂ ਰਾਹੀਂ ਹੋਵੇ ਜਾਂ ਸਾਧੂ ਸਿੰਘ ਅਮੈਦਪੁਰੀ ਰਾਹੀਂ ਹੋਵੇ ਜਾਂ ਜਿਹੜੇ ਵਡਾਲਾ ਸਾਹਿਬ ਨੇ, ਇਹਨਾਂ ਵਿੱਚ ਵੀ ਇੰਨੀ ਜ਼ਿਆਦਾ ਕਰਪਸ਼ਨ ਨਹੀਂ ਆਈ ਹੈ ਨਾ। ਠੀਕ ਹੈ, ਇਹਨਾਂ ਰਾਜਨੀਤੀ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਹੁੰਦਿਆਂ ਹੋ ਸਕਦਾ ਕੁਝ ਕਮਜ਼ੋਰੀਆਂ ਆਈਆਂ ਹੋਣ, ਪਰ ਫੇਰ ਵੀ ਕੁਲ ਜਥੇਦਾਰ ਕੁਲਦੀਪ ਸਿੰਘ ਵਡਾਲਾ ਦਾ ਪੰਥਕ ਜਜ਼ਬਾ ਉਹਨਾਂ ਦੇ ਵਿੱਚ ਹੈ। ਸੋ ਤੇ ਬੀਬੀ ਸਤਵੰਤ kaur ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਹੈ ਜਿਹੜੀ, ਸੋ ਇਹੋ ਜਿਹੇ ਗੁਰਸਿੱਖਾਂ ਦੀ ਅਗਵਾਈ ਹੇਠ ਉਹ ਭਰਤੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹਦੇ ਨਾਲ ਸੁਖਬੀਰ ਸਿੰਘ ਬਾਦਲ ਪ੍ਰਧਾਨ ਦੇ ਤੌਰ ਤੇ ਪ੍ਰੋਜੈਕਟ ਨਹੀਂ ਹੁੰਦਾ, ਅੰਮ੍ਰਿਤਧਾਰੀ ਗੁਰਸਿੱਖ ਪ੍ਰਧਾਨ ਦੇ ਤੌਰ ਤੇ ਪ੍ਰੋਜੈਕਟ ਹੋ ਰਹੇ ਆ। ਇਹ ਸਾਰਾ ਅਕਾਲੀ ਦਲ ਦਾ ਸਾਰਾ ਸੰਕਟ ਨਾਲ ਸਾਹਮਣੇ ਆ ਰਿਹਾ ਹੈਗਾ।
ਤੁਸੀਂ ਜਿਹੜੇ ਨਾਮ ਲਏ ਇਸ ਤੋਂ ਪਹਿਲਾਂ ਵੀ ਜਿਹੜਾ ਜਿੱਦਾਂ ਇਹ ਗੱਲਾਂ ਕਰ ਰਹੇ ਆ, ਕੀ ਤੁਹਾਨੂੰ ਲੱਗਦਾ ਵੀ ਚਲੋ ਮੰਨ ਲਿਆ ਜਾਵੇ ਵੀ ਇਹ ਲਾਂਭੇ ਕਰ ਦਿੱਤੇ ਜਾਂਦੇ ਆ, ਕੀ ਫਿਰ ਸ਼੍ਰੋਮਣੀ ਅਕਾਲੀ ਦਲ ਪਿੱਛੇ ਜਿਹੜੇ ਏ ਬੀ ਸੀ ਡੀ ਜੋ ਮਰਜ਼ੀ ਲੱਗਦਾ ਉਹਨੂੰ ਕੱਢ ਕੇ ਇਹ ਸੁਰਜੀਤ ਹੋ ਸਕਦਾ?
ਹਾਂਜੀ ਹਾਂਜੀ ਬਿਲਕੁਲ ਹੋ ਸਕਦਾ। ਸੋ ਗੱਲ ਅਕਾਲੀ ਦਲ ਦੇ ਸੁਰਜੀਤ ਹੋਣ ਦੀ ਨਹੀਂ, ਇਸ ਵੇਲੇ ਅਕਾਲੀ ਦਲ ਨੂੰ ਸੁਰਜੀਤ ਕਰਨ ਦਾ ਫਿਕਰ ਨਹੀਂ ਹੈ, ਸਿਰਫ ਬਾਦਲ ਪਰਿਵਾਰ ਨੂੰ ਸੁਰਜੀਤ ਕਰਨ ਦਾ ਫਿਕਰ ਲੱਗਿਆ ਹੋਇਆ।
ਹਾਂ ਹਾਂ
ਸੋ badal ਪਰਿਵਾਰ ਨੂੰ ਮਾਈਨਸ ਕਰਕੇ ਹੀ ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾ ਸਕਦਾ, ਪੰਥਕ ਲੀਹਾਂ ਤੇ ਸੁਰਜੀਤ ਕੀਤਾ ਜਾ ਸਕਦਾ, ਬਹੁਤ ਵੱਡੀਆਂ ਸੰਭਾਵਨਾਵਾਂ ਨੇ। ਸੋ ਦੋ ਤਰੀਕ ਨੂੰ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਉਸ ਦੀ ਅਗਵਾਈ ਹੇਠ ਜੇ ਅਕਾਲੀ ਦਲ ਦੀ ਮੈਂਬਰਸ਼ਿਪ ਹੁੰਦੀ ਆ ਤਾਂ ਅਕਾਲੀ ਦਲ ਸੁਰਜੀਤ ਹੋਏਗਾ, ਪਰ badal ਪਰਿਵਾਰ ਸੁਰਜੀਤ ਨਹੀਂ ਹੋਏਗਾ। ਹੁਣ ਸਾਰਾ ਜ਼ੋਰ badal ਪਰਿਵਾਰ ਨੂੰ ਸੁਰਜੀਤ ਕਰਨ ਤੇ ਲੱਗਿਆ ਹੋਇਆ, ਨਾ ਕਿ ਅਕਾਲੀ ਦਲ। ਇਸ ਤੋਂ ਪਹਿਲਾਂ ਵੀ ਪੱਚੀ ਤੀਹ ਸਾਲ badal ਪਰਿਵਾਰ ਨੂੰ ਬਚਾਉਣ ਦੇ ਯਤਨ ਹੋਏ ਆ, ਅਕਾਲੀ ਦਲ ਨੂੰ ਬਚਾਉਣ ਦੇ ਯਤਨ ਨਹੀਂ ਹੋਏ ਨਾ। ਸੋ ਸਾਨੂੰ ਲੱਗਦਾ ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈਗਾ। ਅਕਾਲੀ ਦਲ ਅੱਜ ਵੀ ਅੱਜ ਵੀ ਸਿੱਖਾਂ ਵਿੱਚ ਅਕਾਲੀ ਦਲ ਲਈ ਪੰਥਕ ਜਜ਼ਬੇ ਲਈ ਜਿਹੜੀ ਹੈਗੀ ਆ ਉਹ ਬੜੀ ਵੱਡੀ ਸੋਚ ਪਈ ਹੈਗੀ ਆ। ਇਕਬਾਲ ਸਿੰਘ ਝੁੰਦਾ ਦੀ ਕਮੇਟੀ ਨੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਅਕਾਲੀ ਲੀਡਰਾਂ ਨਾਲ ਤੇ ਵਰਕਰਾਂ ਨਾਲ ਗੱਲ ਕੀਤੀ ਤਾਂ ਨੱਬੇ ਪਰਸੈਂਟ ਲੋਕਾਂ ਨੇ ਕਿਹਾ ਵੀ badal ਪਰਿਵਾਰ ਨੂੰ ਲਾਂਭੇ ਕਰੋ, badal ਪਰਿਵਾਰ ਨੇ ਪੰਥਕ ਹਿੱਤਾਂ ਨੂੰ ਵਿਸਾਰ ਦਿੱਤਾ ਹੋਇਆ, ਅਕਾਲੀ ਦਲ ਆਪਣੇ ਪੰਥਕ ਏਜੰਡੇ ਤੋਂ ਬਹੁਤ ਪਿੱਛੇ ਚਲਿਆ ਗਿਆ, ਇਸ ਕਰਕੇ ਸਿੱਖ ਸੰਗਤਾਂ ਨੇ ਸਾਨੂੰ ਨਕਾਰ ਦਿੱਤਾ ਹੋਇਆ। ਸੋ ਅੱਜ ਵੀ ਇਕਬਾਲ ਸਿੰਘ ਝੁੰਦਾ ਦੀ ਕਮੇਟੀ ਦੀਆਂ ਸਿਫਾਰਸ਼ਾਂ ਅਧੀਨ ਔਰ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਆ ਜਿਹੜਾ ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ।
ਮੁਹਿੰਮ ਦੀ ਤੁਸੀਂ ਗੱਲ ਕੀਤੀ ਅਕਾਲੀ ਦਲ ਦੇ, ਜਿਹੜਾ ਗੁਰਦੁਆਰਿਆਂ ਵਿੱਚ ਭਰਤੀ ਮੁਹਿੰਮ ਚਲਾ ਰਿਹਾ ਆ, ਕੀ ਇਹ ਭਾਰਤੀ ਕਾਨੂੰਨ ਦੇ ਹਿਸਾਬ ਦੇ ਨਾਲ ਠੀਕ ਆ ਕਿ ਉਸ ਦੀ ਉਲੰਘਣਾ ਹੈ?
ਹਾਂਜੀ ਬਿਲਕੁਲ, ਇੱਥੇ ਡਬਲ ਸਟੈਂਡਰਡ ਆ ਰਹੇ ਆ ਅਕਾਲੀ ਦਲ ਦੇ। ਅਕਾਲੀ ਦਲ ਅਕਾਲ ਤਖਤ ਦੇ ਜਥੇਦਾਰ ਨੂੰ ਧਮਕੀਆਂ ਦੇ ਰਿਹਾ ਤੇ ਡਰਾ ਰਿਹਾ ਵੀ ਜੇ ਅਸੀਂ ਤਖਤ ਸਾਹਿਬਾਨ ਦੇ ਜਥੇਦਾਰਾਂ ਵੱਲੋਂ ਬਣਾਈ ਗਈ ਕਮੇਟੀ ਦੇ ਅਨੁਸਾਰ ਭਰਤੀ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਭਾਰਤੀ ਚੋਣ ਕਮਿਸ਼ਨ ਸਾਡੀ ਮਾਨਤਾ ਨੂੰ ਰੱਦ ਕਰ ਦਊਗਾ, ਹਨਾ। ਸੋ ਇਹ ਤਰਕ ਲੈ ਕੇ ਆਉਂਦੇ ਆ। ਹਾਲਾਂਕਿ ਮਨਜੀਤ ਸਿੰਘ ਖਹਿਰਾ ਤੇ ਹਰਵਿੰਦਰ ਸਿੰਘ ਫੂਲਕਾ ਜਾਂ ਹੋਰ ਵਕੀਲਾਂ ਨੇ ਇਹ ਸਪਸ਼ਟ ਕਰ ਦਿੱਤਾ ਵੀ ਅਕਾਲੀ ਦਲ ਦੀ ਮਾਨਤਾ ਬਿਲਕੁਲ ਵੀ ਖਤਮ ਨਹੀਂ ਹੋ ਸਕਦੀ। ਪਰ ਹੁਣ ਤੁਸੀਂ ਦੇਖੋ, ਕੱਲ੍ਹ ਹੀ ਅਕਾਲੀ ਦਲ ਦੇ ਇੱਕ ਲੀਡਰ ਨੇ ਟਵਿੱਟਰ ਤੇ, ਫੇਸਬੁੱਕ ਤੇ ਜਾਂ ਹੋਰ ਸੋਸ਼ਲ ਮੀਡੀਆ ਹੈਂਡਲਸ ਤੇ ਫੋਟੋਆਂ ਅਪਲੋਡ ਕਰੀਆਂ ਵੀ ਰੋਪੜ ਦੇ ਗੁਰਦੁਆਰਾ ਭੱਠਾ ਸਾਹਿਬ ਦੇ ਅੰਦਰ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਹੋਈ ਹੋਈ ਹੈ। ਹੁਣ ਜੇ ਗੁਰਦੁਆਰਾ ਸਾਹਿਬ ਦੇ ਅੰਦਰ ਭਰਤੀ ਦੀ ਮੁਹਿੰਮ ਦੀਆਂ ਫੋਟੋਆਂ ਪਾ ਕੇ ਅਕਾਲੀ ਦਲ ਦੀ ਮਾਨਤਾ ਖਤਮ ਨਹੀਂ ਹੁੰਦੀ, ਅਕਾਲੀ ਦਲ ਅੱਜ ਵੀ ਗੁਰਦੁਆਰਿਆਂ ਨੂੰ ਆਪਣੀ ਭਰਤੀ ਦੀ ਮੁਹਿੰਮ ਲਈ ਚਲਾ ਰਿਹਾ ਹੈ। ਸੋ ਇਸ ਲਈ ਅਕਾਲੀ ਦਲ ਨੂੰ ਜਿੱਥੇ ਗੁਰਦੁਆਰੇ ਆਪਣੇ ਰਾਜਸੀ ਹਿੱਤਾਂ ਲਈ ਠੀਕ ਬਹਿੰਦੇ ਆ ਉੱਥੇ ਵਰਤਦਾ, ਜਿੱਥੇ ਅਕਾਲ ਤਖਤ ਸਾਹਿਬ ਉਹਨਾਂ ਤੇ ਨੈਤਿਕਤਾ ਦਾ ਕੁੰਡਾ ਪਾਉਣ ਦੀ ਗੱਲ ਕਰਦਾ ਤੇ ਉੱਥੇ ਉਹ ਉਹ ਕਹਿੰਦੇ ਆ ਵੀ ਸਾਡੇ ਤੇ ਭਾਰਤੀ ਕਾਨੂੰਨ ਦਾ ਸਕੰਜਾ ਆ ਜਾਊਗਾ ਨਾ। ਸੋ ਅਕਾਲੀ ਦਲ ਝੂਠ ਬੋਲ ਰਿਹਾ, ਅਕਾਲ ਤਖਤ ਸਾਹਿਬ ਨੂੰ ਝੂਠ ਬੋਲ ਰਿਹਾ, ਸਿੱਖ ਪੰਥ ਨਾਲ ਝੂਠ ਬੋਲ ਰਿਹਾ ਹੈਗਾ।
ਹੂੰ।